ਵਿਆਹ ਦਾ ਸਿਸਟਮ ਇਹ ਹੁੰਦਾ ਹੈ ਕਿ ਜਦੋਂ ਤੁਸੀਂ ਬੱਚੇ ਦਾ ਵਿਆਹ ਕਰਨਾ ਹੈ, ਉਦੋਂ ਮੇਲ ਮਿਲਾਪ ਪਹਿਲੇ ਤਾਂ ਕਰਾਓ। ਮੇਲ ਮਿਲਾਪ ਕਰਨ ਤੋਂ ਬਾਅਦ ਜਿਹੜੇ ਵਿਦਵਾਨ ਪੰਡਤ ਜੀ ਕੋਲੇ ਜਾਂਦੇ, ਉਹਨਾਂ ਦੇ ਜੋ ਵੀ ਉਪਾਅ ਕਹੇ ਹੈ ਜਾਂ ਉਹ ਦੱਸਦੇ ਵੀ ਕਿੱਦਾਂ ਤੁਸੀਂ ਵਿਧੀ ਵਿਧਾਨ ਦੇ ਨਾਲ ਕੰਮ ਕਰਨਾ, ਉਸ ਤਰ੍ਹਾਂ ਕਰਨਾ ਚਾਹੀਦਾ। ਇੱਕ ਨੰਬਰ। ਦੂਜੇ ਨੰਬਰ ਤੇ ਤੁਹਾਡਾ ਉਹ ਕਿਹੜਾ ਅੱਛਾ ਵਿਆਹ ਦਾ ਮਹੂਰਤ ਨਿਕਲਦਾ, ਉਹ ਵੀ ਸੋਚਣਾ ਚਾਹੀਦਾ। ਦੂਜੇ ਨੰਬਰ ਤੇ ਜਦੋਂ ਵਿਆਹ ਰੱਖੀਦਾ, ਆਪਾਂ ਆਪਣੇ ਵੱਡ ਵਡੇਰਿਆਂ ਨੂੰ ਮੰਨਣਾ ਚਾਹੀਦਾ।
ਹਾਂਜੀ।
ਉਹਨਾਂ ਦੀ ਜਿਹੜੀਆਂ ਰੀਤੀ ਰਿਵਾਜਾਂ ਹੈਗੀਆਂ, ਹਲਕਿਆਂ ਜਿਹਾ ਕੰਮ ਹੈ, ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਉਹ ਕਰਨਾ ਚਾਹੀਦਾ। ਫਿਰ ਵਿਆਹ ਤੋਂ ਬਾਅਦ ਲੜਕੀ ਜਿਹੜੀ ਹੈ, ਨੜਿੰਨਵੇਂ ਪਰਸੈਂਟ ਘਰ ਤੋਂ ਫੇਰਾ ਪਾ ਕੇ ਤੋਰਨੀ ਚਾਹੀਦੀ ਹੈ।
ਅੱਛਾ ਜੀ।
ਜਦੋਂ ਲੜਕੀ ਦਾ ਤੁਸੀਂ ਵਿਆਹ ਕਰ ਰਹੇ ਹੋ, ਉਹਦੇ ਪੰਜੇਬਾਂ ਚਾਂਦੀ ਦੀਆਂ ਪਾਣ ਸਹੁਰੇ।
ਅੱਛਾ ਜੀ।
ਔਰ ਸਾਡੇ ਘਰ ਦੇ ਵਿੱਚ ਲੜਕੀ ਆਵੇ, ਸਾਡੇ ਘਰ 'ਚ ਪੈਸੇ ਦੀ ਬਰਕਤ ਹੋਵੇ।
ਅੱਛਾ ਜੀ।
ਕੁਝ ਚੀਜ਼ਾਂ ਐਸੀਆਂ ਹੈਗੀਆਂ ਐਸੀਆਂ ਜਿਹਦੇ ਨਾਲ ਘਰ ਦੇ ਵਿੱਚ ਬਰਕਤ ਪਵੇ, ਉਹ ਦੱਸੂ ਕੌਣ? ਜਿਹੜਾ ਵਿਦਵਾਨ ਬੰਦਾ ਹੋਊਗਾ ਉਹਦੇ ਹਿਸਾਬ ਨਾਲ। ਔਰ ਅੱਜ ਦੀ ਡੇਟ ਦੇ ਵਿੱਚ ਜਦੋਂ ਅਸੀਂ ਵਿਆਹ ਸ਼ਾਦੀਆਂ ਕਰਦੇ ਹਾਂ, ਸਾਡੇ ਕੋਲ ਟਾਈਮ ਘੱਟ ਹੁੰਦਾ, ਅਸੀਂ ਕੋਈ ਰੀਤੀ ਰਿਵਾਜ ਨਹੀਂ ਕਰਦੇ, ਕੁਝ ਪੁੱਛਦੇ ਨਹੀਂ ਕਿਹੜਾ ਉਪਾਅ ਕਰਨਾ, ਕੀ ਕਰੀਏ, ਰੀਤੀ ਰਿਵਾਜ ਕੀ ਹੈ। ਔਰ ਵਿਆਹ ਤੋਂ ਹੋ ਵੀ ਜਾਂਦਾ ਵਿਆਹ, ਉਸ ਤੋਂ ਬਾਅਦ ਦੂਜੇ ਦਿਨ ਪਹਿਲੇ ਦਿਨ ਘਰ ਦੇ ਵਿੱਚ ਜਾ ਕੇ ਜਿਹੜੀ ਲੜਕੀ ਜਾਂਦੀ ਆ, ਉਹਨੂੰ ਕੀ ਕਰਨਾ ਚਾਹੀਦਾ, ਉਹ ਜੋ ਉਹਨਾਂ ਦੇ ਘਰ ਦੀ ਰੀਤਾਂ ਉਹ ਕਰਨੀ ਚਾਹੀਦੀ, ਜਿਹਦੇ ਨਾਲ ਵਿਆਹ ਸਫਲ ਹੁੰਦਾ ਹੈ।